ਮੇਰੇ ਮਾਪੇ ਮੈਨੂੰ ਏਸੇ ਨਾਮ ਨਾਲ ਬੁਲਾਉਂਦੇ ਸੀ, ਪਰ ਮੈਨੂੰ ਇੰਜ ਲੱਗਦਾ ਹੈ ਵੀ ਤੁਸੀਂ ਲੋਕ ਪੱਪਾ ਨੂੰ ਨਹੀਂ ਜਾਣਦੇ। ਸੁਖਵਿੰਦਰ ਅੰਮ੍ਰਿਤ ਨੂੰ ਤਾਂ ਜਾਣਦੇ ਹੋ ਨਾ? ਹਾਂ ਹਾਂ, ਬਿਲਕੁਲ ਠੀਕ ਸੋਚਿਆ ਤੁਸੀਂ। ਉਹੀ ਸੁਖਵਿੰਦਰ ਅੰਮ੍ਰਿਤ ਜੋ ਗੀਤ ਲਿਖਦੀ ਹੈ, ਕਵਿਤਾਵਾਂ ਲਿਖਦੀ ਹੈ, ਗਜ਼ਲਾਂ ਲਿਖਦੀ ਹੈ, ਜੋ ਧਰਤੀ ਦੀਆਂ ਬਹੁਤ ਸਾਰੀਆਂ ਧੀਆਂ ਦੀ ਆਵਾਜ਼ ਬਣਦੀ ਹੈ, ਉਹਨਾਂ ਦੇ ਪੈਰਾਂ 'ਚ ਪਾਈਆਂ ਬੇੜੀਆਂ ਨੂੰ ਤੋੜਨ ਦੀ ਲਲਕਾਰ ਬਣਦੀ ਹੈ। ਕਿਉਂ, ਹੁਣ ਤਾਂ ਜਾਣਦੇ ਹੋ ਨਾ ਤੁਸੀਂ ਮੈਨੂੰ? ਤੁਸੀਂ ਮੇਰਾ ਅਕਸ ਜਿਵੇਂ ਦਾ ਮਰਜ਼ੀ ਸਿਰਜ ਸਕਦੇ ਹੋ, ਕਿਉਂਕਿ ਜਿਸ ਤਰ੍ਹਾਂ ਮੇਰਾ ਮੇਰੀ ਸੋਚ ਤੇ ਪੂਰਾ ਹੱਕ ਹੈ, ਉਸੇ ਤਰ੍ਹਾਂ ਤੁਹਾਡਾ ਵੀ ਤੁਹਾਡੀ ਸੋਚ ਤੇ ਪੂਰਾ ਹੱਕ ਹੈ। ਤੇ ਯਕੀਨ ਕਰਿਓ, ਮੈਨੂੰ ਤੁਹਾਡੀ ਸੋਚ ਉੱਤੇ ਰਤਾ ਜਿੰਨੀ ਵੀ ਨਾਰਾਜ਼ਗੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਲਈ ਤੁਹਾਡਾ ਨਜ਼ਰੀਆ ਉਵੇਂ ਦਾ ਹਰਗਿਜ਼ ਨਹੀਂ ਜਿਵੇਂ ਇੱਕ ਔਰਤ ਲਈ ਬਹੁਤ ਸਾਰੇ ਮਰਦਾਂ ਦਾ ਹੁੰਦਾ। ਜੇ ਮੈਂ ਉਹਨਾਂ ਮਰਦਾਂ ਦੀ ਸੋਚ ਦੀ ਗੱਲ ਕਰਾਂ ਤਾਂ ਯੁੱਗ ਬਦਲੇ, ਪਰ ਔਰਤ ਨੂੰ ਲੈ ਕੇ ਮਰਦ ਦੀ ਸੋਚ ਨਹੀਂ ਬਦਲੀ। ਮਰਦ ਦੀ ਨਜ਼ਰ 'ਚ ਔਰਤ ਅੱਜ ਵੀ ਪੈਰ ਦੀ ਜੁੱਤੀ ਵਰਗੀ ਸ਼ੈ ਆ, ਜਿਸ ਨੂੰ ਆਪਣੀ ਮਰਜ਼ੀ ਮੁਤਾਬਕ ਪਾਉਂਦਾ ਹੈ, ਹੰਢਾਉਂਦਾ ਹੈ। ਤੇ ਆਖਿਰ ਨੂੰ ਮਰਦ ਲਈ ਔਰਤ ਕੁਝ ਘੜੀਆਂ ਦਿਲ ਬਹਿਲਾਉਣ ਵਾਲੀ ਚੀਜ਼ ਹੈ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਇਸ ਲਈ ਇੱਕ ਸੁਦਾਗਰ ਦੇ ਵਾਂਗ ਜਾਂ ਤਾਂ ਉਹਨੂੰ ਮੁੱਲ ਖਰੀਦ ਕੇ ਲੈ ਕੇ ਆਉਂਦਾ ਹੈ ਜਾਂ ਫਿਰ ਲਾਵਾਂ ਫੇਰੇ ਲੈ ਕੇ। ਤੇ ਔਰਤ, ਔਰਤ ਵਿਚਾਰੀ ਅਬਲਾ ਨਾਰੀ, ਮਾਂ ਦੀਆਂ ਦਿੱਤੀਆਂ ਨਸੀਹਤਾਂ ਦੀ ਛਿੱਕਲੀ ਨੂੰ ਮੂੰਹ ਤੇ ਬੰਨ੍ਹ ਤੁਰ ਪੈਂਦੀ ਆ ਉਸ ਮਰਦ ਦੇ ਪਿੱਛੇ ਪਿੱਛੇ। ਤੇ ਮਰਦ, ਮਰਦ ਉਸ ਨੂੰ ਲਿਜਾ ਕੇ ਬੰਨ੍ਹਦਾ ਹੈ ਮਰਦਾਂ ਵੱਲੋਂ ਬਣਾਈ ਝੂਠੇ ਰੀਤੀ ਰਿਵਾਜ਼ਾਂ ਦੀ ਗੋਬਰ ਦੀ ਖੁਰਲੀ ਦੇ ਕਿੱਲੇ ਨਾਲ। ਖੁਦ ਨੂੰ ਮਰਿਆਦਾ ਪੁਰਸ਼ ਮੰਨ ਕੇ ਉਹਦੇ ਆਲੇ ਦੁਆਲੇ ਖਿੱਚ ਦਿੰਦਾ ਹੈ ਇੱਕ ਖੋਖਲੀ ਮਰਿਆਦਾ ਦੀ ਲਕਸ਼ਮਣ ਰੇਖਾ ਤੇ ਕਹਿੰਦਾ ਹੈ, "ਖਬਰਦਾਰ, ਖਬਰਦਾਰ ਜੇ ਇਸ ਲਕਸ਼ਮਣ ਰੇਖਾ ਨੂੰ ਲੰਘੀ ਤਾਂ।" ਪਰ ਜਦੋਂ ਵੀ, ਜਦੋਂ ਵੀ ਉਹਦਾ ਆਪਣਾ ਦਿਲ ਕਰਦਾ ਹੈ, ਉਸ ਲਕਸ਼ਮਣ ਰੇਖਾ ਨੂੰ ਉਹ ਲੰਘਦਾ ਹੈ, ਟੱਪਦਾ ਹੈ, ਔਰਤ ਦੇ ਕਬਜ਼ਾ ਕੀਤੇ ਹੋਏ ਮਨ ਨੂੰ ਤੋੜਦਾ ਹੈ, ਮਰੋੜਦਾ ਹੈ ਤੇ ਹਰ ਰਾਤ, ਹਰ ਰਾਤ ਆਪਣੀ ਪਹਿਚਾਣ ਦਾ ਪੁਰਾਣਾ ਝੰਡਾ ਗੱਡ ਕੇ ਖੁਦ ਨੂੰ ਸਿਕੰਦਰ ਸਮਝਦਾ ਹੈ। ਤੇ ਮੇਰਾ ਬਾਪ, ਉਹ ਮੇਰਾ ਬਾਪ ਵੀ ਤਾਂ ਖੁਦ ਨੂੰ ਸਿਕੰਦਰ ਹੀ ਸਮਝਦਾ ਸੀ।